ਕਿਸੇ ਵੀ ਦੇਸ਼ ਜਾਂ ਕੌਮ ਉੱਤੇ ਆ ਕੇ ਹਵਾ ਆਜ਼ਾਦੀ ਦੀ ਵਗਦੀ ਏ, ਉਸ ਦੇਸ਼ ਦੇ ਕੌਮੀ ਪਰਵਾਨਿਆਂ ਨੂੰ ਰਹਿੰਦੀ ਹੋਸ ਨਾ ਸ਼ੀਸ਼ ਤੇ ਪੱਗ ਦੀ ਏ। ਘਰ ਉੱਜੜ ਜਾਂਦੇ ਲੱਖਾਂ ਮੱਖੀਆਂ ਦੇ, ਬੱਤੀ ਇੱਕ ਤਾਂ ਮੋਮ ਦੀ ਜਗਦੀ ਏ। ਸਿਰਫ ਖੂਨ ਸ਼ਹੀਦਾਂ ਦਾ ਨੁੱਚੜ ਜਾਂਦਾ, ਮਹਿੰਦੀ ਹੋਰਨਾਂ ਦੇ ਹੱਥੀਂ ਲੱਗਦੀ ਏ। ਲੰਡਨ ਵਿੱਚ ਅਡਵਾਇਰ ਨੂੰ ਮਾਰ ਕੇ ਤੇ, ਲੰਡਨ ਵਿੱਚ ਅਡਵਾਇਰ ਨੂੰ ਮਾਰ ਕੇ ਤੇ ਊਧਮ ਸਿੰਘ ਕੁਰਬਾਨੀ ਦਾ ਅੰਤ ਕਰ ਗਿਆ। ਨਾਲ ਸਿੰਘਾਂ ਨੇ ਲਹੂ ਦੇ ਧੋ ਦਿੱਤੇ, ਜਿਹੜੇ ਜ਼ੁਲਮ ਨਰੈਣੂ ਮਹੰਤ ਕਰ ਗਿਆ। ਕੌਮ ਲਈ ਕੁਰਬਾਨੀ ਕੋਈ ਕਰੇ ਵਿਰਲਾ, ਜਿਹੜੀ ਕੁਰਬਾਨੀ ਭਿੰਡਰਾਂਵਾਲਾ ਸੰਤ ਕਰ ਗਿਆ। ਰਹਿੰਦੀ ਦੁਨੀਆ ਤੱਕ ਰਹੇਗਾ ਨਾਮ ਦਿਲਬਰ, ਜਿਹੜਾ ਕਰਿਸ਼ਮਾ ਬੇਅੰਤ ਜਸਵੰਤ ਕਰ ਗਿਆ।